ਫਿਰੋਜ਼ਪੁਰ ਸ਼ਹਿਰ ਨਿਵਾਸੀਓ, ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਆਪਣਾ ਘਰ ਹੈ, ਆਪਾਂ ਇੱਥੋਂ ਕਿਤੇ ਜਾ ਨਹੀਂ ਸਕਦੇ, ਤੇ ਜੇ ਪੰਜਾਬ ਤਰੱਕੀ ਕਰੂਗਾ ਤਾਂ ਤਾਂ ਹੀ ਆਪਾਂ ਤਰੱਕੀ ਕਰਾਂਗੇ। ਜਦੋਂ ਦਾ ਦੇਸ਼ ਆਜ਼ਾਦ ਹੋਇਆ, ਪੰਜਾਬ ਬਣਿਆ, ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਵੀ ਰਹੀਆਂ ਤੇ ਕਾਂਗਰਸ ਦੀਆਂ ਵੀ ਰਹੀਆਂ, ਤੇ ਹੁਣ ਝਾੜੂ ਵਾਲੇ ਦੀ ਵੀ ਆ ਗਈ ਆ। ਪਰ ਆਪਾਂ ਕਿਤੇ ਵਿਚਾਰਿਆ ਨਹੀਂ ਕਿ ਕਿਹੜੀ ਪਾਰਟੀ ਨੇ ਆਪਣੀ ਬਾਂਹ ਫੜੀ, ਕਿਹਨੇ ਕਿਹੜੀ ਪਾਰਟੀ ਨੇ ਪੰਜਾਬ ਨੂੰ ਤਰੱਕੀ ਕਰਾਈ। ਸਾਰੇ ਫਿਰੋਜ਼ਪੁਰ ਵਾਲੇ ਬੈਠੇ ਆ, ਬਜ਼ੁਰਗ ਵੀ ਬੈਠੇ ਆ, ਨੌਜਵਾਨ ਵੀ ਬੈਠੇ ਆ। ਤੁਸੀਂ ਘਰੇ ਘਰੇ ਜਾਇਓ ਅੱਜ, ਕਾਗਜ਼ ਲਿਖ ਲਿਓ, ਕੱਢ ਲਿਓ, ਤਿੰਨ ਕਾਲਮ ਬਣਾ ਲਿਓ। ਇੱਕ ਪਾਸੇ ਅਕਾਲੀ ਦਲ ਲਿਖ ਲਿਓ, ਦੂਜੇ ਪਾਸੇ ਆਪ ਲਿਖ ਲਿਓ, ਨਾਲ ਕਾਂਗਰਸ ਲਿਖ ਲਿਓ ਤੇ ਚੌਥੀ ਜਗ੍ਹਾ ਤੇ ਬੀਜੇਪੀ ਲਿਖ ਲਿਓ। ਉਹਨਾਂ ਦੇ ਥੱਲੇ ਲਿਖਣ ਲੱਗ ਜਾਓ ਆਪਣੇ ਸ਼ਹਿਰ 'ਚ ਤੇ ਪੰਜਾਬ 'ਚ ਕਿਹਨੇ ਕੀ ਕੀ ਕੰਮ ਕੀਤੇ ਆ। ਉਹਦੇ ਸਾਹਮਣੇ ਤਾਂ ਤੁਹਾਨੂੰ ਪਤਾ ਲੱਗ ਜਾਊਗਾ ਕਿਹੜੀ ਪਾਰਟੀ ਆਪਣੀ ਹੈ, ਕਿਹੜੀ ਆਪਣੀ ਨਹੀਂ ਹੈ। ਆਪਾਂ ਕੰਮਾਂ ਦੇ ਆਧਾਰ ਤੇ ਕਿਉਂ ਨਹੀਂ ਫੈਸਲਾ ਕਰਦੇ? ਆਪਾਂ ਤਰੱਕੀ ਦੇ ਹਿਸਾਬ ਨਾਲ ਕਿਉਂ ਨਹੀਂ ਫੈਸਲਾ ਕਰਦੇ? ਆਪਣੀ ਕਮਜ਼ੋਰੀ ਆਹੀ ਹੈ ਪੰਜਾਬ ਦੀ ਕਿ ਆਪਾਂ ਤਜਰਬੇ ਕਰਦੇ ਰਹਿੰਦੇ ਆ, ਐਤਕੀਂ ਇਹਨੂੰ ਦੇ ਦਿਓ, ਐਤਕੀਂ ਇਹਨੂੰ ਦੇ ਦਿਓ, ਐਤਕੀਂ ਇਹਨੂੰ ਦੇਖ ਲਿਓ। ਹੁਣ ਤੁਸੀਂ ਜੇ ਲਿਖੋਗੇ, ਲਿਖਣ ਲੱਗੋਗੇ, ਸਤਾਨਵੇਂ ਅਠਾਨਵੇਂ ਪਰਸੈਂਟ ਜੋ ਕੰਮ ਹੈ ਉਦੋਂ ਹੀ ਹੋਇਆ ਜਦੋਂ ਅਕਾਲੀ ਦਲ ਦੀ ਸਰਕਾਰ ਹੈ ਤੇ ਬਾਦਲ ਸਾਹਿਬ ਚੀਫ ਮਿਨਿਸਟਰ ਹੈ। ਤੁਸੀਂ ਭਾਵੇਂ ਲਿਖਣ ਲੱਗ ਜਾਓ, ਮੈਂ ਤੁਹਾਨੂੰ ਦੱਸ ਹੀ ਦਿੰਦਾ, ਤੁਸੀਂ ਆ ਬਿਜਲੀ ਹੈ, ਬਿਜਲੀ ਦੇ ਬਗੈਰ ਕੋਈ ਸੂਬਾ ਚੱਲ ਹੀ ਨਹੀਂ ਸਕਦਾ। ਬਿਜਲੀ ਆਉਂਦੀ ਹੈ ਥਰਮਲ ਪਲਾਂਟ ਤੋਂ ਜਾਂ ਡੈਮ ਤੋਂ। ਜਿੰਨੇ ਥਰਮਲ ਪਲਾਂਟ ਪੰਜਾਬ ਦੇ ਆ ਸਾਰੇ ਬਾਦਲ ਸਾਹਿਬ ਨੇ ਬਣਾਏ ਆ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ ਆ। ਫਿਰ ਕਾਂਗਰਸ ਦਾ ਕੀ ਰੋਲ ਹੈ? ਹੁਣ ਸੜਕਾਂ, ਅੱਜ ਫਿਰੋਜ਼ਪੁਰ ਤੋਂ ਤੁਸੀਂ ਚੰਡੀਗੜ੍ਹ ਜਾਣਾ, ਫਿਰੋਜ਼ਪੁਰ ਤੋਂ ਅੰਮ੍ਰਿਤਸਰ ਜਾਣਾ, ਫਿਰੋਜ਼ਪੁਰ ਤੋਂ ਬਠਿੰਡੇ ਜਾਣਾ ਹੈ। ਪਹਿਲੇ ਕਿਹੋ ਜਿਹੀਆਂ ਸੜਕਾਂ ਸੀ ਤੇ ਹੁਣ ਕਿਹੋ ਜਿਹੀਆਂ ਬਣਾਤੀਆਂ, ਅਕਾਲੀ ਸਰਕਾਰ ਨੇ ਬਣਾਈਆਂ। ਤੀਜੀ ਗੱਲ, ਜਿੰਨੇ ਏਅਰਪੋਰਟ ਪੰਜਾਬ ਦੇ ਆ, ਭਾਵੇਂ ਮੋਹਾਲੀ ਹੈ, ਭਾਵੇਂ ਅੰਮ੍ਰਿਤਸਰ ਹੈ, ਭਾਵੇਂ ਲੁਧਿਆਣਾ, ਭਾਵੇਂ ਬਠਿੰਡਾ, ਭਾਵੇਂ ਪਠਾਨਕੋਟ, ਸਾਰੇ ਅਕਾਲੀ ਦਲ ਦੀ ਸਰਕਾਰ ਨੇ ਬਣਾਏ ਆ। ਇੱਕ ਵੀ ਨਿਸ਼ਾਨੀ ਕਾਂਗਰਸ ਦੀ ਨਹੀਂ।
ਪਹਿਲੇ ਯਾਦ ਕਰੋ, ਤੁਹਾਨੂੰ ਹਰ ਦੂਜੇ ਜਗ੍ਹਾ ਤੇ ਤੁਹਾਨੂੰ ਰੇਲਵੇ ਦੇ ਉੱਤੇ ਫਾਟਕ ਮਿਲਦਾ ਸੀ, ਰੁਕਣਾ ਪੈਂਦਾ ਸੀ, ਗੱਡੀ ਆਉਂਦੀ ਹੈ ਫਿਰ ਤਰੋਂਗੇ ਪੰਜਾਬ 'ਚ। ਹੁਣ ਕਿਤੇ ਰੇਲਵੇ ਫਾਟਕ ਦੇਖਿਆ? ਹੁਣ ਹਰ ਜਗ੍ਹਾ ਉੱਤੋਂ ਦੀ ਫਲਾਈਓਵਰ ਹੈ। ਉਹ ਇੱਕ ਦਿਨ 'ਚ ਮੈਂ, ਜਦੋਂ ਮੈਂ ਹੋਮ ਮਿਨਿਸਟਰ ਸੀ, ਇੱਕ ਦਿਨ 'ਚ ਇੱਕ ਸੌ ਅਠਾਨਵੇਂ ਫਲਾਈਓਵਰ ਮੈਂ ਮਨਜ਼ੂਰ ਕਰਾ ਕੇ ਮੁਕੰਮਲ ਕਰਾਏ ਤਿੰਨ ਸਾਲਾਂ ਦੇ ਅੰਦਰ ਅੰਦਰ। ਜਿੰਨੀਆਂ ਨਹਿਰਾਂ ਪੰਜਾਬ ਦੇ ਅੰਦਰ, ਜਿੰਨੀਆਂ ਕੱਸੀਆਂ, ਸਾਰੀਆਂ ਅਕਾਲੀ ਦਲ ਦੀ ਸਰਕਾਰਾਂ ਦੇ ਦੌਰਾਨ ਬਣੀਆਂ। ਪੰਦਰਾਂ ਲੱਖ ਟਿਊਬਵੈੱਲ ਕਨੈਕਸ਼ਨ ਹੈ, ਸਾਢੇ ਤੇਰਾਂ ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਹੈ। ਉਹਦੇ ਚ ਮੁਫਤ ਬਿਜਲੀ ਵੀ ਅਕਾਲੀ ਦਲ ਨੇ ਸਰਕਾਰਾਂ ਦਿੱਤੀ, ਖਾਲੇ ਵੀ ਅਕਾਲੀ ਦਲ ਦੇ, ਅੰਡਰਗਰਾਉਂਡ ਪਾਈਪ ਸਿਸਟਮ ਵੀ ਅਕਾਲੀ ਦਲ, ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਸਾਰਾ ਦੇਣ ਵਾਲਾ ਅਕਾਲੀ ਦਲ ਹੈ। ਇਹਨਾਂ ਨੇ ਸਾਰਾ ਕੁਝ ਬੰਦ ਕੀਤਾ। ਅਸੀਂ ਸੇਵਾ ਕੇਂਦਰ ਬਣਾਏ, ਬੰਦ ਕਰਤੇ ਇਹਨਾਂ ਨੇ। ਜਿੰਨੇ ਏਮਜ਼ ਵਰਗੇ ਹਸਪਤਾਲ ਲੈ ਕੇ ਆਏ ਸੀ ਆ ਫਿਰੋਜ਼ਪੁਰ 'ਚ, ਮੈਂ ਤੁਹਾਨੂੰ ਸਹੀ ਦੱਸਾਂ, ਆ ਜਿਹੜਾ ਪੀਜੀਆਈ ਦਾ ਕੰਮ ਮੈਂ ਹੀ ਸ਼ੁਰੂ ਕਰਾਇਆ ਸੀ, ਪਰ ਆਪਣੀ ਸਰਕਾਰ ਨਾ ਹੋਣ ਕਰਕੇ ਸਾਰਾ ਕੰਮ ਰੁਲ ਗਿਆ। ਤੇ ਮੈਂ ਤੁਹਾਨੂੰ ਅੱਜ ਵੀ ਦੱਸ ਦਿੰਦਾ, ਜਦੋਂ ਤੱਕ ਤੁਸੀਂ ਆਪਣੀ ਸਰਕਾਰ ਨਹੀਂ ਲੈ ਕੇ ਆਉਂਦੇ ਅਕਾਲੀ ਦਲ, ਇੱਥੇ ਕਿਸੇ ਨੇ ਪੀਜੀਆਈ ਨਹੀਂ ਬਣਾਉਣਾ। ਮੈਂ ਜਿਹਨੇ ਮਰਜ਼ੀ ਉਦਘਾਟਨ ਹੋਈ ਜਾਣ, ਇਹਨਾਂ ਨੇ ਕਿਸੇ ਨੇ ਕੁਝ ਨਹੀਂ ਕਰਨਾ, ਕਿਉਂਕਿ ਇਹਨਾਂ ਦਾ ਕੋਈ ਹਿੰਮਤ ਹੀ ਨਹੀਂ ਕੋਈ ਕੰਮ ਕਰਨ ਦੀ। ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੈ, ਰੋਜ਼ ਕੋਈ ਨਾ ਕੋਈ ਚੀਜ਼ ਬਣਦੀ ਸੀ, ਕਾਰਖਾਨੇ ਆ ਰਹੇ ਸੀ, ਇਨਵੈਸਟਮੈਂਟ ਆ ਰਹੀ ਸੀ। ਅੱਜ ਸਾਰਾ ਕੁਝ ਠੱਪ ਹੈ। ਮੈਂ ਪਿੱਛੇ ਜੇ ਉੱਤਰ ਪ੍ਰਦੇਸ਼ ਗਿਆ, ਆਪਣੇ ਕਈ ਪੰਜਾਬ ਦੇ ਕਿਸਾਨ ਉੱਥੇ ਰਹਿੰਦੇ ਆ, ਉਹਨਾਂ ਦੀ ਜ਼ਮੀਨਾਂ ਸਰਕਾਰ, ਯੋਗੀ ਸਰਕਾਰ ਵਾਪਸ ਲੈ ਰਹੀ ਸੀ, ਤੇ ਮੈਨੂੰ ਟੈਲੀਫੋਨ ਆਇਆ, ਮੈਂ ਉਹਨਾਂ ਨੂੰ ਉੱਥੇ ਗਿਆ ਯੋਗੀ ਜੀ ਨੂੰ ਮਿਲਣ ਵਾਸਤੇ, ਤੇ ਯੋਗੀ ਦੇ ਘਰੋਂ ਮੈਂ ਬਾਹਰ ਨਿਕਲਿਆ ਸੀਐਮ ਦੇ, ਤੇ ਆਪਣੇ ਪੰਜਾਬ ਦੇ ਸਾਰੇ ਇੰਡਸਟਰੀਅਲਿਸਟ ਉੱਥੇ ਖੜੇ। ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਅਸੀਂ ਇੱਥੇ ਇਨਵੈਸਟਮੈਂਟ ਕਰ ਰਹੇ ਹਾਂ, ਯੂਪੀ 'ਚ ਅਸੀਂ ਫੈਕਟਰੀਆਂ ਲਾ ਰਹੇ ਹਾਂ। ਮੈਂ ਕਿਹਾ ਕਿਉਂ? ਕਹਿੰਦੇ ਜੀ ਪੰਜਾਬ 'ਚ ਰਹਿਣਾ ਬਹੁਤ ਔਖਾ ਹੈ, ਇੱਥੇ ਰੋਜ਼ ਫਿਰੌਤੀਆਂ ਸਾਤੋਂ ਮੰਗੀ ਜਾ ਰਹੀਆਂ, ਗੈਂਗਸਟਰ ਰੋਜ਼ ਟੈਲੀਫੋਨ ਕਰ ਰਹੇ ਆ, ਤੁਹਾਡੇ ਫਿਰੋਜ਼ਪੁਰ ਹਰ ਦੂਜੇ ਦਿਨ ਗੋਲੀ ਚੱਲਦੀ ਹੈ, ਕੋਈ ਪੁੱਛਣ ਵਾਲਾ? ਸਰਕਾਰ ਨਾਂ ਦੀ ਕੋਈ ਚੀਜ਼ ਹੀ ਨਹੀਂ ਹੈ। ਕੋਈ ਵੀਹ ਲੱਖ ਲੈ ਦੇ ਕੇ ਖਹਿੜਾ ਛਡਾਉਂਦਾ, ਕੋਈ ਚਾਲੀ ਲੱਖ ਦੇ ਕੇ ਖਹਿੜਾ ਛਡਾਉਂਦਾ। ਕਈ ਮੈਂ ਵਪਾਰੀਆਂ ਨੇ ਪੁੱਛਿਆ ਤੁਸੀਂ ਪੁਲਿਸ ਕੋਲ ਗਏ ਹੋ? ਉਹ ਕਹਿੰਦੇ ਜੀ ਪੁਲਿਸ ਵਾਲੇ ਐਸਐਸਪੀ ਕਹਿੰਦੇ ਆ ਤੁਸੀਂ ਆਪਣੇ ਆਪ ਹੀ ਨਿਪਟਾ ਲਓ ਆਪਣੇ ਆਪ ਹੀ। ਆਹ ਤਾਂ ਹਾਲਾਤ ਹੈ। ਹੁਣ ਝਾੜੂ ਵਾਲੀ ਭਗਵੰਤ ਮਾਨ ਕੋ ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਕੀ ਕਰ ਕਹਿੰਦੇ ਕੀ ਸੀ? ਹਰਾ ਪੈਨ ਮੇਰਾ ਚੁਟਕਲੇ ਸੁਣਾਉਣ ਵਾਲਾ ਸਰਕਾਰ ਨਹੀਂ ਚਲਾ ਸਕਦਾ। ਤੁਸੀਂ ਕੋਈ ਗੱਡੀ ਲੈਂਦੇ ਹੋ, ਡਰਾਈਵਰ ਵੀ ਤੁਸੀਂ ਤਜਰਬੇਕਾਰ ਲੈਂਦੇ ਹੋ।
ਇੱਥੇ ਬਗੈਰ ਤਜਰਬੇ ਤੋਂ ਤੁਸੀਂ ਫੜਾਤਾ, ਸੂਬਾ ਫੜਾਤਾ। ਲੀਡਰ ਇੱਕ ਰਾਤ 'ਚ ਨਹੀਂ ਬਣਦਾ। ਲੀਡਰ ਉਹ ਲੀਡਰ ਬਣਦਾ ਜਿਹੜਾ ਅੱਗ ਵਿੱਚੋਂ ਨਿਕਲੇ, ਤੂਫਾਨਾਂ ਦਾ ਸਾਹਮਣਾ ਕਰੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਇੱਕਦਮ ਨਹੀਂ ਬਣ ਗਏ ਚੀਫ ਮਿਨਿਸਟਰ। ਸੱਤਰ ਸਾਲ ਅਕਾਲੀ ਦਲ ਵਿੱਚ ਵਰਕ ਕੀਤਾ ਉਹਨਾਂ ਨੇ। ਪਿੰਡ ਬਾਦਲ ਦੇ ਸਰਪੰਚ ਰਹੇ, ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇਲੈਕਸ਼ਨ ਲੜੇ, ਜਿੱਤੇ, ਐਮਐਲਏ ਬਣੇ, ਐਮਪੀ ਬਣੇ, ਸਾਰੀ ਤਕਲੀਫਾਂ ਪਤਾ ਸੀ। ਪੰਜ ਵਾਰ ਮੁੱਖ ਮੰਤਰੀ ਬਣੇ। ਇੱਕ ਵਾਰ ਸਰਪੰਚ ਬਣ ਕੇ ਦੂਜੀ ਵਾਰ ਔਖਾ ਹੁੰਦਾ। ਇੱਥੇ ਪੰਜ ਵਾਰ ਮੁੱਖ ਮੰਤਰੀ, ਕਿਉਂਕਿ ਉਹਨਾਂ ਨੇ ਦਿਲ ਜਿੱਤਿਆ। ਉਹ ਮੁੱਖ ਮੰਤਰੀ ਮੁੱਖ ਮੰਤਰੀ ਬਣਨ ਵਾਸਤੇ ਨਹੀਂ ਬਣਦੇ ਸੀ, ਉਹ ਸੇਵਾ ਕਰਨ ਵਾਸਤੇ ਬਣਦੇ ਸੀ। ਜੋ ਮੁੱਖ ਮੰਤਰੀ ਪਹਿਲੇ ਸੀ, ਜਿਹੜੇ ਤੁਹਾਡੇ ਵਿੱਚ ਆਉਂਦੇ, ਸੰਗਤ ਦਰਸ਼ਨ ਕਰਦੇ ਸੀ, ਤੁਹਾਡੀਆਂ ਤਕਲੀਫਾਂ ਸੁਣਦੇ ਸੀ, ਨਾਲ ਦੇ ਨਾਲ ਹੱਲ ਕਰਦੇ ਸੀ। ਸਾਡੀ ਅਕਾਲੀ ਪਾਰਟੀ ਦਾ ਅਸੂਲ ਬੜਾ ਕਲੀਅਰ ਹੈ। ਸਾਡੇ ਵਾਸਤੇ ਸਾਰਾ ਕੁਝ ਪੰਜਾਬ ਹੈ। ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਨੂੰ ਕੋਈ ਫਿਕਰ ਹੀ ਨਹੀਂ। ਤੁਸੀਂ ਕਹਿਣਾ ਕਿ ਬੀਜੇਪੀ ਨੂੰ ਫਿਕਰ ਹੈ ਪੰਜਾਬ 'ਚ ਕੀ ਹੋ ਰਿਹਾ? ਕਾਂਗਰਸ ਨੂੰ ਫਿਕਰ ਹੈ? ਤੁਹਾਨੂੰ ਆ ਝਾੜੂ ਵਾਲੇ ਨੂੰ ਫਿਕਰ ਹੈ? ਇਹਨਾਂ ਨੂੰ ਫਿਕਰ ਹੈ ਯੂਪੀ 'ਚ ਕੀ ਹੋ ਰਿਹਾ, ਕਿਉਂਕਿ ਉੱਥੇ ਅੱਸੀ ਪਾਰਲੀਮੈਂਟ ਦੀਆਂ ਸੀਟਾਂ ਆਉਂਦੀਆਂ, ਇੱਥੇ ਤਾਂ ਪੰਜਾਬ ਤੇਰਾਂ ਹੀ ਹੈ। ਉਹ ਨੰਬਰ ਦੇਖਦੇ ਆ ਕਿੱਥੇ ਜ਼ਿਆਦਾ ਸਾਨੂੰ ਸੀਟਾਂ ਮਿਲਦੀਆਂ। ਉਹ ਇਲੈਕਸ਼ਨ ਜਿੱਤਣ ਵਾਸਤੇ ਸਿਆਸਤ ਕਰਦੇ ਆ। ਅਕਾਲੀ ਦਲ ਆਪਣੇ ਘਰ ਦੀ ਲੜਾਈ ਲੜਦਾ ਹੈ। ਜੇ ਬਾਦਲ ਸਾਹਿਬ ਨੇ ਕੱਲੀ ਸਰਕਾਰ ਬਣਾਉਣੀ ਹੁੰਦੀ ਤੇ ਬਾਦਲ ਸਾਹਿਬ ਨੂੰ ਸੋਲਾਂ ਸਾਲ ਜੇਲ੍ਹ ਕੱਟਣ ਦੀ ਲੋੜ ਨਹੀਂ ਪਈ। ਜੇਲ੍ਹ ਉਹਨਾਂ ਨੇ ਕੋਈ ਕਤਲ ਨਹੀਂ ਕੀਤਾ। ਕਿਸਾਨੀ ਦੀ ਲੜਾਈ, ਗਰੀਬ ਦੀ ਲੜਾਈ, ਪੰਜਾਬ ਦੀ ਲੜਾਈ ਲੜਦੇ ਰਹੇ ਹੈ। ਦੇਖੋ, ਤਕੜਾ ਬੰਦਾ ਚਾਹੀਦਾ, ਜਿਹੜੇ ਬੰਦੇ ਕੋਲ ਵਿਜ਼ਨ ਹੈ, ਪਲਾਨ ਹੈ। ਤੁਸੀਂ ਜਾਣਦੇ ਹੋ ਕਿ ਅਕਾਲੀ ਦਲ ਦੀ ਸਰਕਾਰ ਵਿੱਚ ਤੁਹਾਡੀ ਆਪਣੀ ਸਰਕਾਰ ਸੀ। ਇਸ ਕਰਕੇ ਜ਼ਿਆਦਾ ਸਮਾਂ ਨਹੀਂ ਲੈਣਾ ਮੈਂ। ਮੈਂ ਬੇਨਤੀ ਕਰਦਾ ਆ, ਬੌਬੀ ਮਾਨ ਜੀ ਮੇਰੇ ਭਰਾਵਾਂ ਵਾਂਗੂ ਹੈ। ਇੱਕ ਐਜਾ ਇਹਨਾਂ ਦੇ ਬਜ਼ੁਰਗ ਜ਼ੋਰਾ ਸਿੰਘ ਜੀ ਮਾਨ ਤੇ ਵੱਡੇ ਬਾਦਲ ਸਾਹਿਬ ਭਰਾ ਸੀ, ਇਕੱਠੇ ਸੀ, ਇਕੱਠੇ ਉਹਨਾਂ ਨੇ ਤੂਫਾਨਾਂ ਦਾ ਸਾਹਮਣਾ ਕੀਤਾ, ਇਕੱਠੇ ਅੱਗਾਂ ਵਿੱਚੋਂ ਨਿਕਲੇ। ਐ ਜੇ ਲੀਡਰ ਚਾਹੀਦੇ ਹੈ। ਬਾਦਲ ਸਾਹਿਬ ਵਾਂਗੂ ਜ਼ੋਰਾ ਸਿੰਘ ਮਾਨ ਨੇ ਕਿਸੇ ਨੂੰ ਤਕਲੀਫ ਹੁੰਦੀ, ਕੋਈ ਲੜਾਈ ਹੁੰਦੀ, ਆਪਣੇ ਪੰਜਾਬ ਦੇ ਲੋਕਾਂ ਲਈ ਪਾਰਲੀਮੈਂਟ 'ਚ ਵੀ ਲੜਦੇ ਤੇ ਆਪਣੇ ਪੰਜਾਬ 'ਚ ਜਾ ਕੇ ਉਹ ਲੜਾਈ ਲੜਦੇ। ਇਸ ਕਰਕੇ ਉਹਨਾਂ ਦੇ ਬੇਟੇ ਜ਼ੋਰਾ ਸਿੰਘ ਮਾਨ ਦੇ ਬੇਟੇ ਆਪਣਾ ਬੌਬੀ ਮਾਨ ਜੀ, ਮਿੰਟ ਤੇ ਮੈਂ ਤੁਹਾਨੂੰ ਦੱਸਣਾ ਚਾਹਣਾ, ਦੂਜੇ ਕੋਈ ਤਿੰਨੇ ਚਾਰੇ ਉਮੀਦਵਾਰਾਂ ਦੇ ਸਾਹਮਣੇ ਰੱਖ ਲਓ ਪਿਛੋਕੜ ਤੇ ਇਹਨਾਂ ਦਾ ਰੱਖ ਲਓ। ਇਸ ਕਰਕੇ ਫਿਰੋਜ਼ਪੁਰ ਵਾਲਿਓ, ਜੇ ਤੁਸੀਂ ਆਪਣੇ ਹਲਕੇ ਨੂੰ, ਫਿਰੋਜ਼ਪੁਰ ਦਾ ਬਾਰਡਰ ਦਾ ਏਰੀਆ ਤਰੱਕੀ ਚਾਹੁੰਦੇ ਆ, ਮੈਂ ਤੁਹਾਡੇ ਨਾਲ ਵਚਨਬੱਧ ਹਾਂ। ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾਇਆ। ਮੈਨੂੰ ਸੁਪਨਾ ਸੀ ਉਦੋਂ ਕਿ ਮੇਰੀ ਸਰਕਾਰ ਆ ਜਾਏ ਤੇ ਫਿਰੋਜ਼ਪੁਰ ਮੈਂ ਬਹੁਤ ਵਧੀਆ ਬਣਾਉਣਾ ਸੀ, ਪਰ ਆਪਣੀ ਨੇ ਸਰਕਾਰ ਨਹੀਂ ਆਈ। ਮੈਂ ਉਸ ਵਚਨ ਤੇ ਕਾਇਮ ਹੈ। ਪ੍ਰਮਾਤਮਾ ਮਿਹਰ ਕਰੇ, ਤੁਹਾਡਾ ਆਸ਼ੀਰਵਾਦ ਰਹੇ, ਤੁਸੀਂ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਲਿਆਓ, ਤੁਸੀਂ ਪਛਾਣ ਨਹੀਂ ਸਕੋਗੇ ਆ ਬਾਰਡਰ ਏਰੀਆ ਕਿਹੋ ਜਿਹਾ ਖੂਬਸੂਰਤ ਬਣਾਉਣਾ ਹੈ। ਇਸ ਕਰਕੇ ਤੁਸੀਂ ਅੱਜ ਕੱਲ ਆ ਵੀ ਜਾਣਦੇ ਹੋ, ਅੱਜ ਤੱਕ ਮੈਂ ਕਿਤੇ ਲਾਰੇ ਨਹੀਂ ਲਾਏ, ਮੈਂ ਕਿਤੇ ਐਜੀ ਗੱਲ ਨਹੀਂ ਕਹੀ ਜਿਹੜੀ ਮੈਂ ਅੱਜ ਨਹੀਂ ਕਰ ਸਕਦਾ ਪੂਰਾ, ਕਿਉਂਕਿ ਬਾਦਲ ਸਾਹਿਬ ਨੇ ਮੈਨੂੰ ਸਿਖਾਇਆ ਹੈ ਕਿ ਉਨਾ ਹੀ ਕਹਿਣਾ ਜਿੰਨਾ ਪੂਰਾ ਕਰਨਾ ਹੈ। ਤੇ ਅੱਜ ਕੱਲ ਤੁਸੀਂ ਪੁਰਾਣਾ ਰਿਕਾਰਡ ਦੇਖ ਲਓ, ਜੋ ਜੋ ਮੈਂ ਕਮਿਟਮੈਂਟ ਕੀਤੀ ਅੱਜ ਤੱਕ ਮੈਂ ਪੂਰੀ ਕੀਤੀ ਹੈ। ਇਸ ਕਰ ਫਿਰੋਜ਼ਪੁਰ ਸ਼ਹਿਰ ਨੂੰ ਮੇਰੀ ਕਮਿਟਮੈਂਟ ਹੈ, ਕਿਉਂਕਿ ਆਹ ਉਹ ਜਗ੍ਹਾ ਹੈ ਜਿੱਥੇ ਬਾਦਲ ਸਾਹਿਬ ਨੇ ਇੱਥੇ ਸਕੂਲ ਪੜ੍ਹੇ, ਇੱਥੇ ਹੀ ਪੜ੍ਹੇ, ਵੱਡੇ ਬਾਦਲ ਸਾਹਿਬ ਵੀ ਇੱਥੇ ਪੜ੍ਹੇ ਸੀ। ਤੋ ਮੇਰਾ ਦਿਲੋਂ ਉਹਨਾਂ ਕਰਕੇ ਇਹ ਸ਼ਹਿਰ ਨਾਲ ਲਗਾ ਹੈ। ਤੇ ਬੌਬੀ ਨੂੰ ਜਿਤਾ ਦਿਓ, ਅਸੀਂ ਇਸ ਇਲਾਕੇ ਨੂੰ ਪੂਰੀ ਤਰੱਕੀ ਕਰਾਵਾਂਗੇ। ਤੇ ਫਿਰ ਤੋਂ ਮੈਂ ਕਹਿਣਾ ਚਾਹਣਾ ਹੈ, ਪੰਜਾਬ ਨੂੰ ਬਚਾ ਲਓ, ਪੰਜਾਬ ਤਾਂ ਬਚੂਗਾ ਜੇ ਅਕਾਲੀ ਦਲ ਤਕੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।